ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਵਿਰੋਧੀ ਪਾਰਟੀਆਂ ਅਤੇ ਵਿਰੋਧੀ ਪਾਰਟੀਆਂ ਦੇ ਆਗੂ, ਜਿਹੜੇ ਹਮੇਸ਼ਾ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਲਾਅ ਐਂਡ ਆਰਡਰ ਨੂੰ ਲੈ ਕੇ, ਗੈਂਗਸਟਰਾਂ ਨੂੰ ਲੈ ਕੇ, ਸ਼ਰਾਰਤੀ ਅਨਸਰਾਂ ਨੂੰ ਲੈ ਕੇ ਪਲਟਵਾਰ ਕਰਦੇ ਨੇ ਕਿ ਪੰਜਾਬ ਜੰਗਲ ਰਾਜ ਵੱਲ ਵਧ ਰਿਹਾ ਹੈ, ਤੇ ਦੂਸਰੇ ਪਾਸੇ ਸੋਸ਼ਲ ਮੀਡੀਆ ਤੇ ਵੀ ਭਰਮਾਰ ਲੱਗ ਗਈ ਹੈ ਕਿ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਲੋਂ ਇੱਕ ਟੀਚਾ ਮਿੱਥ ਲਿਆ ਹੈ ਕਿ ਪੰਜਾਬ ਦਾ 1 ਲੱਖ ਨੌਜਵਾਨ ਮਾਰਨਾ ਹੈ। 1 ਲੱਖ ਨੌਜਵਾਨ ਨੂੰ ਮਾਰਨ ਦਾ ਟਾਰਗੇਟ ਦਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ। ਇਹ ਖਬਰਾਂ ਜਿਵੇਂ ਜੰਗਲ ਦੇ ਵਿੱਚ ਅੱਗ ਲੱਗਦੀ ਹੈ, ਉਸ ਤਰ੍ਹਾਂ ਫੈਲੀਆਂ। ਸੋਸ਼ਲ ਮੀਡੀਆ ਤੇ ਹਰ ਕੋਈ ਵਿਦਵਾਨ ਬਣਿਆ, ਆਪੋ ਆਪਣੇ ਪੱਧਰ ਤੇ ਲੋਕਾਂ ਨੇ ਸ਼ੋਸ਼ੇ ਛੱਡੇ। ਹਾਲਾਂਕਿ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਿਹਾ ਗਿਆ ਕਿ ਜਿਹੜੇ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਫੈਲਾਉਂਦੇ ਨੇ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਹ ਕਾਰਵਾਈ ਕੀਤੀ ਜਾ ਰਹੀ ਹੈ ਗੈਂਗਸਟਰਾਂ ਨੂੰ ਲੈ ਕੇ, ਨਸ਼ਾ ਤਸਕਰਾਂ ਨੂੰ ਲੈ ਕੇ, ਜਿਹੜੇ ਲੋਕ ਫਿਰੌਤੀਆਂ ਮੰਗਦੇ ਨੇ, ਜਿਹੜੇ ਲੋਕ ਦਿਨ ਦਿਹਾੜੇ ਕਤਲ ਕਰਦੇ ਨੇ, ਇਹ ਉਹਨਾਂ ਨੂੰ ਲੈ ਕੇ ਇਹ ਚੇਤਾਵਨੀ ਦਿੱਤੀ ਗਈ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ 26 ਜਨਵਰੀ ਨੂੰ ਹੁਸ਼ਿਆਰਪੁਰ ਸਾਹਿਬ ਦੀ ਧਰਤੀ ਤੋਂ। ਲੇਕਿਨ ਇਹ ਲੋਕਾਂ ਵੱਲੋਂ ਕਿਉਂ ਫੈਲਾਇਆ ਜਾ ਰਿਹਾ ਹੈ, ਇਸ ਦਾ ਖੁਲਾਸਾ, ਇਸ ਦਾ ਸੱਚ ਦੱਸਿਆ ਹੈ ਪੰਜਾਬ ਦੇ DGP ਗੌਰਵ ਯਾਦਵ ਨੇ। ਪਹਿਲਾਂ ਆਪਾਂ ਪੰਜਾਬ ਦੇ DGP ਗੌਰਵ ਯਾਦਵ ਦੀ ਗੱਲ ਸੁਣਦੇ ਹਾਂ, ਕਿਉਂਕਿ ਪੰਜਾਬੀ ਚਟਕਾਰੇ ਬਹੁਤ ਲੈਂਦੇ ਨੇ, ਮਸਕੇ ਬਹੁਤ ਮਾਰਦੇ ਨੇ, ਗੱਲਾਂ ਦੇ ਬਤੰਗੜ ਬਣਾਏ ਜਾਂਦੇ ਨੇ, ਗੱਲਾਂ ਦਾ ਕੜਾਹ ਬਣਾਇਆ ਜਾਂਦਾ ਹੈ ਅਤੇ ਹਵਾ ਦੇ ਵਿੱਚ ਤੀਰ ਮਾਰੇ ਜਾਂਦੇ ਨੇ। ਭਾਈ, ਪੰਜਾਬ ਦੇ ਨੌਜਵਾਨ ਪੰਜਾਬ ਸਰਕਾਰ ਦੇ ਨੇ। ਹਾਲਾਂਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਤਾਂ ਭਰਤੀਆਂ ਹੀ ਬੜੇ ਵੱਡੇ ਪੱਧਰ ਤੇ ਕੱਢੀਆਂ ਜਾ ਰਹੀਆਂ ਨੇ। ਇਸ ਸਾਲ ਦੇ ਵਿੱਚ 10,000 ਹੋਰ ਕਾਂਸਟੇਬਲ ਭਰਤੀ ਪੰਜਾਬ ਦੇ ਨੌਜਵਾਨ ਕੀਤੇ ਜਾਣੇ ਨੇ, ਤੇ ਫਿਰ ਪੰਜਾਬ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਟਾਰਗੇਟ ਕਿਉਂ ਕਰੇਗੀ? ਲੇਕਿਨ ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੇ ਗੈਂਗਸਟਰ ਨੇ, ਜਿਨ੍ਹਾਂ ਵੱਲੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਜਿਨ੍ਹਾਂ ਵੱਲੋਂ ਨਸ਼ਾ ਤਸਕਰੀ ਕੀਤੀ ਜਾਂਦੀ ਹੈ, ਉਹਨਾਂ ਉੱਤੇ ਜੇਕਰ ਪੰਜਾਬ ਸਰਕਾਰ ਕਾਰਵਾਈ ਕਰਦੀ ਹੈ, ਪੰਜਾਬ ਪੁਲਿਸ ਕਾਰਵਾਈ ਕਰਦੀ ਹੈ, ਤਾਂ ਉਸ ਦੀ ਸਾਨੂੰ ਸ਼ਲਾਘਾ ਕਰਨੀ ਚਾਹੀਦੀ ਹੈ, ਪ੍ਰਸ਼ੰਸਾ ਕਰਨੀ ਚਾਹੀਦੀ ਹੈ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਨੂੰ ਲਾਅ ਐਂਡ ਆਰਡਰ ਜਿਹੜੀ ਦੀ ਸਥਿਤੀ ਪੂਰੀ ਤਰ੍ਹਾਂ ਪਰਫੈਕਟ ਚਾਹੀਦੀ ਹੈ, ਦੂਸਰੇ ਪਾਸੇ ਜੇਕਰ ਸਰਕਾਰਾਂ ਵੱਲੋਂ ਜਾਂ ਪੰਜਾਬ ਪੁਲਿਸ ਵੱਲੋਂ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ ਜਾਂ ਐਕਸ਼ਨ ਲਏ ਜਾਂਦੇ ਨੇ, ਤਾਂ ਫਿਰ ਇਹ ਵਿਰੋਧੀ ਪਾਰਟੀਆਂ ਵੱਲੋਂ ਇਸ ਤਰ੍ਹਾਂ ਦੇ ਸ਼ੋਸ਼ੇ ਕਿਉਂ ਛੱਡੇ ਜਾਂਦੇ ਨੇ? ਪੰਜਾਬੀਆਂ ਨੂੰ ਭਰਮ ਅਤੇ ਭੁਲੇਖੇ ਦੇ ਵਿੱਚ ਪਾਇਆ ਜਾ ਰਿਹਾ ਹੈ, ਪੰਜਾਬੀਆਂ ਨੂੰ ਚਿੰਤਤ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਮੈਂ ਤੁਹਾਨੂੰ ਪਹਿਲਾਂ ਪੰਜਾਬ ਦੇ DGP ਗੌਰਵ ਯਾਦਵ ਦੀ ਗੱਲਬਾਤ ਸੁਣਾਉਣਾ ਹਾਂ। ਉਹਨੇ ਸਾਰਾ ਸੱਚ ਦੱਸ ਦਿੱਤਾ ਹੈ ਕਿ ਕਿਹਦੇ ਤਹਿਤ ਅਸੀਂ ਇਹ ਮਿਸ਼ਨ ਚਲਾਇਆ ਹੋਇਆ ਹੈ। ਪਹਿਲਾਂ ਆਪਾਂ ਗੱਲ ਸੁਣਦੇ ਹਾਂ।
ਤੇ ਵਾਰ ਸਾਡਾ ਕੈਂਪੇਨ 20 ਜਨਵਰੀ ਨੂੰ ਸ਼ੁਰੂ ਹੋਇਆ ਹੈ। ਉਸ ਦੀ ਮੈਂ ਬਾਰਡਰ ਰੇਂਜ ਤੇ ਕਮਿਸ਼ਨਰੇਟ ਅੰਮ੍ਰਿਤਸਰ, ਤਰਨਤਾਰਨ ਡਿਸਟ੍ਰਿਕਟ ਦਾ ਰਿਵਿਊ ਕੀਤਾ ਸੀਗਾ।
ਅਫਸਰਾਂ ਨਾਲ ਇੱਕ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਮੇਰੇ ਨਾਲ ਮੇਰੇ ਕੁਲੀਗ ADGP AGTF Shri Pramod Ban, ADGP counter intelligence Amit Prasad ji, ਨਾਲ Commissioner of Police Amritsar, DIG Border Range Goyal Sahib, DIG Firozpur Range, SSP Tarn Taran, SSP Amritsar Rural, SSP Batala, SSP Gurdaspur ਅਤੇ ਐਸਐਸਪੀ ਪਠਾਨਕੋਟ ਮੀਟਿੰਗ 'ਚ ਸ਼ਾਮਿਲ ਹੋਏ। ਇਸ ਤੋਂ ਬਾਅਦ ਮੈਂ ਇੱਕ ਸੈਪਰੇਟ ਮੀਟਿੰਗ ਬਟਾਲਾ ਦੇ ਆਫੀਸਰਸ, ਗਜ਼ਟਿਡ ਆਫੀਸਰਸ ਤੇ ਐਸਐਚਓਜ਼ ਨਾਲ ਕੀਤੀ ਤੇ ਬਟਾਲਾ ਜ਼ਿਲ੍ਹੇ ਦੇ ਕ੍ਰਾਈਮ ਦਾ ਰਿਵਿਊ ਕੀਤਾ ਗਿਆ। ਤੇ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਕੈਂਪੇਨ ਸ਼ੁਰੂ ਹੋਇਆ 20 ਜਨਵਰੀ ਤੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ, ਉਹਨਾਂ ਨੇ ਆਪ ਕੈਂਪੇਨ ਨੂੰ ਕਨਸੀਵ ਕੀਤਾ। ਜਿਹੜੇ ਕੁਝ ਪਿੱਛੇ ਕ੍ਰਾਈਮਸ ਹੋਏ ਸੀਗੇ, ਉਹਨਾਂ ਨੂੰ ਟਰੈਕ ਕਰਦੇ ਹੋਏ ਸਾਡੇ ਆਫੀਸਰਸ ਨਾਲ ਬ੍ਰੇਨਸਟਾਰਮਿੰਗ ਸੈਸ਼ਨਸ ਤੋਂ ਬਾਅਦ ਸੀਐਮ ਸਾਹਿਬ ਨੇ ਇੱਕ ਪ੍ਰੋਗਰਾਮ ਬਣਾਇਆ, ਜਿਸ ਤੋਂ ਅਸੀਂ ਇੱਕ ਮਲਟੀ ਪ੍ਰੋਂਗਡ ਜਿਹੜਾ ਅਸੀਂ ਇੱਕ ਲੀਗਲ ਤਰੀਕੇ ਨਾਲ ਗੈਂਗਸਟਰਸ ਤੇ ਇਹ ਅਟੈਕ ਸ਼ੁਰੂ ਕੀਤਾ ਹੈ ਕਿ ਪੰਜਾਬ ਦੇ ਵਿੱਚ ਗੈਂਗਸਟਰਸ ਦੀ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ। ਪੰਜਾਬ ਦੇ ਵਿੱਚ ਕੋਈ ਕ੍ਰਾਈਮ ਕਰੂਗਾ ਤੇ ਪੰਜਾਬ ਪੁਲਿਸ ਉਸ ਨੂੰ ਭਾਰਤ ਦੇ ਹਰ ਕੋਨੇ ਤੱਕ ਉਸ ਨੂੰ ਟਰੇਸ ਕਰਾਂਗੀ। ਜਿਹੜੇ ਹਾਲ ਵਾਲੇ ਕੇਸ ਸੀਗੇ, ਤੁਸੀਂ ਦੇਖਿਆ ਹੋਣਾ, ਅਸੀਂ ਕੈਲਕਟਾ ਤੋਂ ਅਰੈਸਟ ਕਰਕੇ ਲਾਏ ਹੈਗੇ, ਅਸੀਂ ਰਾਏਪੁਰ ਤੋਂ ਅਰੈਸਟ ਕਰਕੇ ਲਾਏ। ਸਾਡੀ ਪੁਲਿਸ ਪਾਰਟੀਆਂ ਗੁਜਰਾਤ, ਮਹਾਰਾਸ਼ਟਰ, ਬੈਂਗਲੌਰ, ਸਿਲਚਰ, ਵੈਸਟ ਬੰਗਾਲ ਤੋਂ ਜਿਹੜੇ ਮੁਲਜ਼ਮ ਹੈਗੇ, ਉਹਨਾਂ ਨੂੰ ਅਰੈਸਟ ਕਰ ਰਹੇ ਹਾਂ। ਅਸੀਂ ਇੱਕ ਆਫਟੈਕ ਸੈੱਲ ਬਣਾਇਆ ਹੈਗਾ ਆਈਜੀ ਰੈਂਕ ਦੇ ਅਫਸਰ ਦੇ ਅੰਡਰ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦੇ ਨਾਲ, ਫੋਰਨ ਪੁਲਿਸ ਫੋਰਸਸ ਨਾਲ ਤਾਲਮੇਲ ਕਰਕੇ ਜਿਹੜੇ ਮੁਲਜ਼ਮ ਬਾਹਰ ਬੈਠੇ ਹੈ, ਉਹਨਾਂ ਨੂੰ ਵਾਪਸ ਲੈ ਕੇ ਆਉਣਗੇ ਤਾਂ ਕਿ ਉਹ ਲਾਅ ਨੂੰ ਫੇਸ ਕਰ ਸਕਣ। ਹੁਣ ਤੱਕ ਜਿਹੜਾ ਸਾਡੇ 12,275 ਅਸੀਂ ਰੇਡ ਕਰ ਚੁੱਕੇ ਹੈਗੇ। ਪਹਿਲੇ 3 ਦਿਨ ਆਪਰੇਸ਼ਨ ਪ੍ਰਹਾਰ ਲਾਂਚ ਕੀਤਾ ਸੀਗਾ, ਜਿਸ ਦੇ ਵਿੱਚ 12,000 ਪੁਲਿਸ ਮੁਲਾਜ਼ਮਾਂ ਨੇ 2000 ਰੇਡਸ ਕੀਤੇ ਸੀਗੇ ਫਸਟ ਡੇ। ਉਸ ਤੋਂ ਬਾਅਦ ਹੁਣ ਤੱਕ ਅਸੀਂ 8671 ਲੋਕਾਂ ਨੂੰ ਰਾਉਂਡ ਅਪ ਕੀਤਾ ਸੀ, ਜਿਸ ਦੇ ਵਿੱਚ 3721 ਗ੍ਰਿਫਤਾਰੀਆਂ ਹੋਈਆਂ ਹੈ ਜਾਬਤੇ ਮੁਤਾਬਿਕ ਕ੍ਰਿਮੀਨਲ ਕੇਸਿਸ ਦੇ ਵਿੱਚ ਤੇ 1796 ਪਰਸਨਸ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਸੈਕਸ਼ਨਸ ਤੇ ਡਿਟੇਨ ਕੀਤਾ ਗਿਆ ਹੈਗਾ। 3154 ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਰਿਲੀਜ਼ ਕੀਤਾ ਗਿਆ ਹੈਗਾ। 248 ਇਸ ਕੈਂਪੇਨ 'ਚ ਪੀਓਸ ਫੜੇ ਗਏ ਹੈਗੇ, 104 ਫਾਇਰ ਆਰਮਸ ਰਿਕਵਰ ਹੋਏ ਹੈ, 95 ਗੱਡੀਆਂ ਰਿਕਵਰ ਹੋਈਆਂ ਤੇ ਭਾਰੀ ਮਾਤਰਾ ਦੇ ਵਿੱਚ ਹੈਰੋਇਨ, ਡਰੱਗਸ, ਹੋਰ ਸਮਾਨ ਰਿਕਵਰ ਹੋਏ ਹੈ। ਇਨਫੈਕਟ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿਛਲੇ 2 ਦਿਨਾਂ 'ਚ ਤਕਰੀਬਨ 100 ਕਿਲੋ ਹੈਰੋਇਨ ਰਿਕਵਰ ਹੋਈ ਹੈ। ਇੱਕ 43 ਕਿਲੋ ਦੀ ਰਿਕਵਰੀ ਵੀਡੀਸੀ ਦੇ ਸਹਿਯੋਗ ਨਾਲ ਹੋਈ ਹੈ ਤੇ ਇੱਕ ਹੁਣੇ ਮੈਂ ਅਨਾਉਂਸ ਕੀਤੀ ਸੀ, 51.5 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹ ਜਿਹੜਾ ਗੈਂਗਸਟਰਸ ਤੇ ਵਾਰ ਜਿਹੜਾ ਕੈਂਪੇਨ ਹੈਗਾ, ਇਹ ਇਸ ਦਾ ਏਮ ਹੈਗਾ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਕੰਪਲੀਟ ਇਕੋਸਿਸਟਮ ਨੂੰ ਡਿਮੋਲਿਸ਼ ਕੀਤਾ ਜਾਵੇ ਲੀਗਲ ਤਰੀਕੇ ਨਾਲ, ਲੌਫੁਲ ਤਰੀਕੇ ਨਾਲ, ਜਿਸ ਦੇ ਵਿੱਚ ਆਪਰੇਸ਼ਨਸ ਕੰਡਕਟ ਕਰਨੇ, ਇਹਨਾਂ ਦੀ ਫਾਈਨੈਂਸਿੰਗ ਨੂੰ ਬ੍ਰੇਕ ਕਰਨਾ, ਲੌਜਿਸਟਿਕਸ ਨੂੰ ਬ੍ਰੇਕ ਕਰਨਾ, ਸੇਫ ਹਾਊਸਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਬ੍ਰੇਕ ਕਰਨਾ, ਜਿਹੜੇ ਵੈਪਨ ਸਪਲਾਈ ਚੇਨਸ ਨੂੰ ਐਕਸਪੋਜ਼ ਕਰਨਾ ਤੇ ਕਮਿਊਨੀਕੇਸ਼ਨ ਨੈਟਵਰਕਸ ਨੂੰ ਬਸਟ ਕਰਨਾ। ਇਸ ਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ, ਕਲੈਰੀਫਾਈ ਕਰਨਾ ਚਾਹਾਂਗਾ ਕਿ ਇਹ ਬਿਲਕੁਲ ਇਹ ਲੌਫੁਲ ਆਪਰੇਸ਼ਨ ਹੈ। ਕਈ ਭ੍ਰਾਂਤੀਆਂ ਫੈਲਾਈ ਜਾ ਰਹੀ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਇਹ ਗੁੰਮਰਾਹ ਹੋਣ ਦੀ ਲੋੜ ਨਹੀਂ ਹੈ। ਇਹ ਲੀਗਲ ਤਰੀਕੇ ਨਾਲ ਹਰ ਇੱਕ ਪਰਸਨ ਨੂੰ ਜਿਸ ਨੂੰ ਅਸੀਂ ਅਰੈਸਟ ਕਰਾਂਗੇ, ਉਸ ਦੇ ਬਾਰੇ ਦੱਸਾਂਗੇ, ਉਸ ਦਾ ਕ੍ਰਾਈਮ ਦੱਸਾਂਗੇ, ਉਸ ਦੀ ਲਾਇਬਿਲਿਟੀ ਦੱਸਾਂਗੇ। ਨੰਬਰ 2, ਜਿਹੜਾ ਸਾਡਾ ਐਟੀਟਿਊਡ ਪੋਜ਼ਿਟਿਵ ਹੈਗਾ, ਲੀਨੀਐਂਟ ਹੈਗਾ। ਜੇ ਕੋਈ, ਮੈਂ ਪਹਿਲੇ ਵੀ ਕਿਹਾ ਸੀਗਾ ਜਿਸ ਦਿਨ ਕੈਂਪੇਨ ਲਾਂਚ ਹੋਇਆ ਸੀ, ਕਿ ਜੇ ਕੋਈ ਸਰੈਂਡਰ ਕਰਨਾ ਚਾਹੁੰਦਾ ਹੈ, ਜੇ ਕੋਈ ਮੇਨ ਸਟ੍ਰੀਮ ਚ ਆਉਣਾ ਚਾਹੁੰਦਾ ਹੈ, ਚਲੋ ਉਹਦੀ ਜੋ ਕ੍ਰਿਮੀਨਲ ਲਾਇਬਿਲਿਟੀ ਹੈ ਉਹ ਤੇ ਰਹੂਗੀ, ਪਰ ਅਸੀਂ ਉਸ ਨੂੰ ਫੈਸਿਲਿਟੇਟ ਕਰਾਂਗੇ। ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਕ੍ਰਾਈਮ ਵੱਲ ਨਾ ਜਾਓ। ਇਹ ਜਿਹੜੇ ਬਾਹਰ ਚੰਦ ਲੋਕ ਬੈਠੇ ਹੈਗੇ, ਇਹ ਆਪ ਕੰਫਰਟੇਬਲ ਹੈ, ਤੁਹਾਨੂੰ ਇਹ ਲਾਰੇ ਦਿੰਦੇ ਆ, ਲਾਰੇ ਦੇ ਕੇ ਤੁਹਾਨੂੰ ਕ੍ਰਾਈਮ 'ਚ ਫਸਾ ਦਿੰਦੇ। 3-3 ਹਜ਼ਾਰ, 5-5 ਹਜ਼ਾਰ, 10,000 ਦੇ ਲਈ ਤੁਸੀਂ ਕ੍ਰਾਈਮ ਕਰਦੇ ਹੋ ਤੇ ਇਹ ਕ੍ਰਾਈਮ ਤੁਸੀਂ ਨਾ ਕਰੋ, ਕ੍ਰਾਈਮ ਦੀ ਦੁਨੀਆ ਤੋਂ ਦੂਰ ਜਾਓ। ਇੱਕ ਪੰਜਾਬ ਸਰਕਾਰ ਦਾ ਇੱਕ ਓਵਰਆਲ ਕਾਫੀ ਇਸ ਤੇ ਕੰਮ ਹੋ ਰਿਹਾ ਹੈ ਕਿ ਸਕਿੱਲ ਡਿਵੈਲਪਮੈਂਟ ਨੂੰ ਬੜ੍ਹਾਵਾ ਦਿੱਤਾ ਜਾਵੇ, ਬਾਰਡਰ ਖੇਤਰਾਂ 'ਚ ਇੰਡਸਟਰੀਜ਼ ਨੂੰ ਐਮਫੈਸਿਸ ਦਿੱਤਾ ਜਾਵੇ, ਸੋ that youth ਲਈ EMPLOYMENT opportunities ਹੋਣ। ਅਸੀਂ ਇੱਕ ਐਂਟੀ ਗੈਂਗਸਟਰ ਹੈਲਪਲਾਈਨ 93946 93946।
ਇਹ ਨੇ ਪੰਜਾਬ ਦੇ ਰਿਸਪੈਕਟਡ DGP ਗੌਰਵ ਯਾਦਵ, ਜਿਨ੍ਹਾਂ ਹੁਣਾਂ ਵੱਲੋਂ ਖੁਲਾਸੇ ਕੀਤੇ ਗਏ ਕਿ ਸ਼ਰਾਰਤੀ ਅਨਸਰਾਂ ਨੂੰ, ਗੈਂਗਸਟਰਾਂ ਨੂੰ, ਜਿਹੜੇ ਫਿਰੌਤੀਆਂ ਮੰਗਦੇ ਨੇ, ਸ਼ਰੇਆਮ ਕਤਲ ਕਰਦੇ ਨੇ, ਜਿਹੜੇ ਨਸ਼ਾ ਤਸਕਰ, ਨਸ਼ਾ ਸਪਲਾਇਰ ਨੇ, ਡਰੱਗ ਤਸਕਰ ਨੇ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਵੇਗਾ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਹੁਕਮ ਹੈ। ਅਸੀਂ ਉਹਦੇ ਤਹਿਤ ਇਹ ਕੰਮ ਕਰ ਰਹੇ ਹਾਂ ਤੇ ਦੂਸਰੇ ਪਾਸੇ ਲੋਕਾਂ ਦੇ ਵਿੱਚ ਭਰਮ ਸ਼ੋਸ਼ਾ ਛੱਡਿਆ ਜਾ ਰਿਹਾ ਹੈ। ਅਸੀਂ ਜਿਸ ਨੂੰ ਵੀ ਅਰੈਸਟ ਕਰਾਂਗੇ, ਜਿਸ ਨੂੰ ਵੀ ਗ੍ਰਿਫਤਾਰ ਕਰਾਂਗੇ, ਉਹਦਾ ਜੁਰਮ ਦੱਸਾਂਗੇ, ਉਹਦੇ ਕੋਲੋਂ ਜੋ ਕੁਝ ਰਿਕਵਰ ਹੋਇਆ ਉਸ ਨੂੰ ਜੱਗ ਜ਼ਾਹਿਰ ਕੀਤਾ ਹੋਏਗਾ, ਕਿਸੇ ਦੇ ਨਾਲ ਜ਼ਿਆਦਤੀ ਨਹੀਂ ਕੀਤੀ ਜਾਵੇਗੀ। ਇੱਕ ਬਹੁਤ ਵਧੀਆ ਗੱਲ ਕੀਤੀ ਪੰਜਾਬ ਦੇ DGP ਗੌਰਵ ਯਾਦਵ ਹੋਣਾਂ ਨੇ ਕਿ ਪੰਜਾਬ ਨੂੰ, ਜਿਹੜੇ ਪੰਜਾਬ ਦੇ ਨੌਜਵਾਨ ਨੇ, ਪੰਜਾਬ ਦਾ ਜਿਹੜਾ ਯੂਥ ਹੈ, ਉਹ ਜਿਹੜੇ ਬਾਹਰ ਸ਼ਰਾਰਤੀ ਅਨਸਰ ਬੈਠੇ ਨੇ, ਗੈਂਗਸਟਰ ਬੈਠੇ ਨੇ, ਜਿਹੜੇ ਇਹਨਾਂ ਦੇ ਸਮਰਥਕ ਨੇ, ਜਿਹੜੇ ਇਹਨਾਂ ਨੂੰ ਝੂਠੀਆਂ ਗੱਲਾਂ ਦੇ ਵਿੱਚ ਫਸਾਉਂਦੇ ਨੇ ਕਿ ਅਸੀਂ ਤੁਹਾਡੇ ਮਗਰ ਹਾਂ, ਉਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਉਣ, ਯੂਥ ਆਪਣੇ ਆਪ ਸਰੈਂਡਰ ਕਰਨ। ਜੇ ਉਹ ਆਪਣੇ ਆਪ ਐਕਸੈਪਟ ਕਰਦੇ ਨੇ ਤੇ ਥੋੜ੍ਹੀ ਜਿਹੀ ਉਹਨਾਂ ਨੂੰ ਰਾਹਤ ਮਿਲੇਗੀ, ਲੇਕਿਨ ਜੇਕਰ ਉਹ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਬਹਿਕਾਵੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇਗੀ। ਦੂਸਰੇ ਪਾਸੇ ਉਹਨਾਂ ਨੇ ਇੱਕ ਹੋਰ ਬਹੁਤ ਵਧੀਆ ਗੱਲ ਕੀਤੀ ਕਿ ਪੰਜਾਬ ਖਾਸ ਕਰਕੇ ਬਾਰਡਰ ਏਰੀਏ ਤੇ ਕੋਈ ਇੰਡਸਟਰੀ ਲੱਗਣੀ ਚਾਹੀਦੀ ਹੈ, ਕੋਈ ਫੈਕਟਰੀ ਲੱਗਣੀ ਚਾਹੀਦੀ ਹੈ, ਕੋਈ ਸਕਿਲਡ ਵਰਕਰ ਹੋਣਾ ਚਾਹੀਦਾ ਤਾਂ ਜੋ ਯੂਥ ਪੁੱਠੇ ਸਿੱਧੇ ਕੰਮ ਨਾ ਕਰਨ। ਫਿਰ ਦੂਸਰੇ ਪਾਸੇ ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਕਹੀ ਕਿ ਪੰਜਾਬ ਦੇ ਲੋਕਾਂ ਨੂੰ ਇਹੋ ਜਿਹੇ ਵਹਿਮਾਂ ਤੋਂ ਬਚਣਾ ਚਾਹੀਦਾ ਹੈ। ਆ ਜਿਹੜੀ ਸ਼ੋਸ਼ੇਬਾਜ਼ੀ ਸੋਸ਼ਲ ਮੀਡੀਆ ਤੇ ਛੱਡੀ ਜਾ ਰਹੀ ਹੈ ਕਿ ਪੰਜਾਬ ਦਾ ਟਾਰਗੇਟ ਹੈ, ਪੰਜਾਬ ਸਰਕਾਰ ਦਾ ਟਾਰਗੇਟ ਹੈ 1 ਲੱਖ ਨੌਜਵਾਨ ਨੂੰ ਮਾਰਨਾ, ਉਹਨਾਂ ਕਿਹਾ ਅਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਹਾਂ ਜਿਹੜੇ ਸ਼ਰਾਰਤੀ ਅਨਸਰ ਨੇ, ਗੈਂਗਸਟਰ ਨੇ, ਨਸ਼ਾ ਤਸਕਰ ਨੇ, ਫਿਰੌਤੀਆਂ ਮੰਗਦੇ ਨੇ, ਦਿਨ ਦਿਹਾੜੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਆਮ ਲੋਕਾਂ ਨੂੰ, ਆਮ ਨੌਜਵਾਨਾਂ ਨੂੰ ਹੱਥ ਵੀ ਨਹੀਂ ਲਾਇਆ ਜਾਵੇਗਾ। ਜਿਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਜਿਸ ਉੱਤੇ ਕਾਨੂੰਨੀ ਪ੍ਰਕਿਰਿਆ ਚਲਾਈ ਜਾਵੇਗੀ, ਉਸ ਦੇ ਅਸੀਂ ਜੁਰਮ, ਉਸ ਦੇ ਸਬੂਤ, ਤੱਥਾਂ ਅਤੇ ਅਪੀਲਾਂ ਅਤੇ ਦਲੀਲਾਂ ਸਮੇਤ ਪੰਜਾਬ ਦੇ ਲੋਕਾਂ ਸਾਹਮਣੇ ਜਨਤਕ ਕਰਾਂਗੇ।